ਆਮ ਆਦਮੀ ਪਾਰਟੀ ਵੱਲੋਂ ਮੋਗਾ ਵਿੱਚ ਵਪਾਰ ਮਿਲਣੀ ਦਾ ਆਯੋਜਨ ਕੀਤਾ ਗਿਆ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਲੋਕਾਂ ਨੂੰ ਸੰਬੋਧਿਤ ਕਰਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਿ ਆਪਣੇ ਨਾਗਰਿਕਾਂ ਦੀ ਸਮੱਸਿਆ ਦਾ ਹੱਲ ਕਰੇ ਤੇ ਬਣਦੀਆਂ ਸਹੂਲਤਾਂ ਦੇਵੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਮੱਸਿਆ, ਸੁਝਾਅ, ਫੈਸਲੇ ਦੇ ਹੱਲ ਇੱਕੋ ਹੀ ਜਗ੍ਹਾ ਹੋਣ, ਇਸ ਨੂੰ ਹੀ ਕਹਿੰਦੇ ਹੈ ਲੋਕਾਂ ਦੀ ਆਪਣੀ ਸਰਕਾਰ। ਹੋਰ ਉਹਨਾਂ ਨੇ ਕੀ ਕਿਹਾ, ਜਾਣਨ ਵਾਸਤੇ ਦੇਖੋ ਪੂਰੀ ਖਬਰ।
ਕ੍ਰਾਂਤੀਕਾਰੀ ਧਰਤੀ ਮੋਗਾ, ਸਾਹਿਤਕਾਰਾਂ, ਲੇਖਕਾਂ, ਸ਼ਹੀਦਾਂ ਦੀ ਧਰਤੀ ਮੋਗਾ, ਤੁਸੀਂ ਆਪਣੀ ਸੂਬੇ ਦੀ ਤੇ ਦੇਸ਼ ਦੀ ਤਰੱਕੀ ਲਈ ਆਪਣਾ ਯੋਗਦਾਨ ਪਾਉਣ ਦੇ ਵਾਸਤੇ ਦਿਲ ਦੇ ਵਿੱਚ ਇੱਛਾ ਲੈ ਕੇ, ਤਮੰਨਾ, ਉਮੀਦ ਲੈ ਕੇ ਅੱਜ ਇੱਥੇ ਪਹੁੰਚੇ ਹੋ। ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਮੇਰੇ ਨਾਲ ਮੇਰੇ ਕੈਬਨਿਟ ਦੇ ਸਾਥੀ ਬਲਕਾਰ ਸਿੰਘ ਜੀ, ਐਮਐਲਏ ਕਰਤਾਰਪੁਰ, ਐਮਐਲਏ ਬਾਘਾ ਪੁਰਾਣਾ ਅੰਮ੍ਰਿਤਪਾਲ ਸੁਖਾਨੰਦ ਜੀ, ਤੁਹਾਡੇ ਆਪਣੇ ਇਲਾਕੇ ਤੋਂ ਐਮਐਲਏ ਡਾਕਟਰ ਅਮਨਦੀਪ ਕੌਰ ਜੀ, ਸਾਡੇ ਨਿਹਾਲ ਸਿੰਘ ਵਾਲਾ ਤੋਂ ਬਹੁਤ ਭਾਰੀ ਗਿਣਤੀ 'ਚ ਸੈਕੰਡ ਟਾਈਮ ਲੋਕਾਂ ਦਾ ਪਿਆਰ ਹਾਸਲ ਕਰਨ ਵਾਲੇ ਮਨਜੀਤ ਸਿੰਘ ਬਿਲਾਸਪੁਰ ਜੀ, ਤੇ ਨਾਲ ਤੁਹਾਡੇ ਨਾਲ ਦੇ ਹਲਕੇ ਧਰਮਕੋਟ ਤੋਂ ਐਮਐਲਏ ਲਾਡੀ ਢੋਸ ਜੀ, ਸਾਡੇ ਸਾਰੇ ਅਫਸਰ ਸਾਹਿਬਾਨ, ਲੋਕਲ ਪ੍ਰਸ਼ਾਸਨ, ਐਸਐਸਪੀ, ਡੀਸੀ ਸਾਹਿਬਾਨ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਮੈਂ ਵਿਧਾਨ ਸਭਾ 'ਚ ਬੋਲ ਰਿਹਾ ਸੀ ਜਦੋਂ, ਤਾਂ ਮੈਂ ਉਦੋਂ ਵੀ ਉੱਥੇ ਇਹੀ ਕਿਹਾ ਸੀ ਕਿ ਅਸੀਂ ਪੰਜਾਬ ਦੇ ਹਰ ਵਰਗ ਨੂੰ ਤਰੱਕੀ ਕਰਦਾ ਦੇਖਣਾ ਚਾਹੁੰਦੇ ਹਾਂ। ਵਪਾਰੀ ਹੈ ਭਾਵੇਂ, ਭਾਵੇਂ ਕਿਸਾਨ ਹੈ, ਭਾਵੇਂ ਮੁਲਾਜ਼ਮ ਹੈ, ਭਾਵੇਂ ਦੁਕਾਨਦਾਰ ਹੈ, ਭਾਵੇਂ ਉਹ ਛੋਟਾ ਕਿਸਾਨ ਹੈ ਜਾਂ ਬਾਗਬਾਨੀ ਵਾਲੇ ਬਾਗਾਂ ਦਾ ਮਾਲਕ ਹੈ ਕੋਈ, ਜਾਂ ਕੋਈ ਸਟਾਰਟਅਪ ਕਰ ਰਿਹਾ ਨਵਾਂ ਟੈਕਨੋਲੋਜੀ ਨਾਲ ਰਿਲੇਟਡ, ਜੋ ਮਰਜ਼ੀ ਹੋਵੇ, ਅਸੀਂ ਸਾਰੇ ਜਿੰਨੇ ਵੀ ਕੰਮਕਾਰ ਧੰਦੇ ਇਸ ਗੁਰੂ ਨਾਨਕ ਸਾਹਿਬ ਦੀ ਕਿਰਤ ਕਰੋ ਦੀ ਧਰਤੀ ਤੇ ਮੌਜੂਦ ਨੇ, ਅਸੀਂ ਉਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਤੇ ਉਹਨਾਂ ਨੂੰ ਤਰੱਕੀ ਕਰਦਾ ਦੇਖਣਾ ਚਾਹੁੰਦੇ ਹਾਂ। ਅੱਜ ਮੈਂ ਸਵੇਰੇ ਵਿਧਾਨ ਸਭਾ 'ਚ ਬੋਲਿਆ। ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਕਿਉਂਕਿ ਹੁਸ਼ਿਆਰਪੁਰ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਗਿਆ। ਮੈਂ ਘੱਟ ਬੋਲਦਾ, ਕਈ ਵਾਰੀ ਭਾਵਨਾਵਾਂ, ਜਜ਼ਬਾਤ ਲੋਕਾਂ ਦੇ ਜ਼ਿਆਦਾ ਭਰੇ ਪਏ ਨੇ, ਕਿਉਂਕਿ ਪਹਿਲਾਂ ਕਦੇ ਹੋਇਆ ਨਹੀਂ ਕਿ ਮੁੱਖ ਮੰਤਰੀ ਆਪ ਬਹਿ ਜੇ ਤੇ ਮਾਈਕ ਲੋਕਾਂ ਨੂੰ ਦੇ ਦੇ। ਪਹਿਲਾਂ ਵਾਲੇ ਰਿਸਕ ਲੈਂਦੇ ਨਹੀਂ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਮੂਹਰੋਂ ਪਤਾ ਨਹੀਂ ਕਿਹੜਾ ਲਾਂਭਾ ਆ ਜਾਣਾ ਹੈ, ਮੂਹਰੋਂ ਪਤਾ ਨਹੀਂ ਕਿਹੜੀ ਸ਼ਿਕਾਇਤ ਆ ਜਾਣੀ ਹੈ। ਉਹ ਮੈਨੂੰ ਪਤਾ ਹੈ ਮੈਂ ਕੋਈ ਗਲਤ ਕੀਤਾ ਨਹੀਂ, ਬੋਲੀ ਜਾਓ ਭਾਈ, 10 ਜਣਿਆਂ ਨੇ ਹੋਰ ਬੋਲਣਾ, ਹੋਰ ਬੋਲ ਲਓ, ਕਿਉਂਕਿ ਅਸੀਂ ਗਲਤ ਕੀਤਾ ਨਹੀਂ। ਤੇ ਤੁਸੀਂ ਆਪਣੀਆਂ ਮੰਗਾਂ ਜਿਹੜੀਆਂ ਮੰਨੋਗੇ, ਮੰਗੋਗੇ, ਉਹ ਦੇਸ਼ ਵਾਸਤੇ ਹੀ ਹੋਣਗੀਆਂ। ਤੁਸੀਂ ਜੇ 2 ਯੂਨਿਟਾਂ ਦੀ ਪਰਮਿਸ਼ਨ ਮੰਗੋਗੇ ਤਾਂ ਤੁਸੀਂ ਚਾਹੁੰਦੇ ਹੋ ਕਿ 2 ਯੂਨਿਟਾਂ ਦੀ ਪਰਮਿਸ਼ਨ ਹੋਰ ਮਿਲ ਜੇ, ਤਾਂ 2 ਯੂਨਿਟਾਂ ਦੀ ਮੈਂ ਪਰਮਿਸ਼ਨ ਦੇ ਦੂੰਗਾ ਤਾਂ ਤੁਸੀਂ 50-100 ਬੰਦੇ ਨੂੰ ਨੌਕਰੀ ਉਹ ਦਿਓਗੇ? ਨਹੀਂ, ਉਹ 50-100 ਬੰਦੇ ਧਰਨੇ ਦੇਣਗੇ, ਫਿਰ ਕਿਸੇ ਨਾ ਕਿਸੇ ਰੂਪ 'ਚ ਸਰਕਾਰ ਤੋਂ ਮੰਗ ਕਰਨਗੇ। ਜੇ ਉਹ ਸੈਲਫ ਇੰਪਲਾਇਡ ਹੋ ਜਾਣਗੇ, ਤੁਹਾਡੇ ਕੋਲੇ ਕੰਮ, ਤੁਹਾਨੂੰ ਲੇਬਰ ਚਾਹੀਦੀ ਹੈ, ਤੁਹਾਨੂੰ ਮੈਨ ਪਾਵਰ ਚਾਹੀਦੀ ਹੈ, ਸਾਨੂੰ ਰੈਵਨਿਊ ਚਾਹੀਦਾ ਹੈ ਤੇ ਲੋਕਾਂ ਨੂੰ ਕੰਮ ਚਾਹੀਦਾ ਹੈ। ਇਹ ਸਾਰਾ ਆਪਸ 'ਚ ਇੰਟਰਲਿੰਕਡ ਹੈ। ਸੋ ਮੈਂ ਲਗਭਗ ਤੁਹਾਡੇ ਸਾਰਿਆਂ ਦੇ ਜਵਾਬ ਦੇਤੇ, ਮੈਂ ਕੋਈ ਬਹੁਤਾ ਜ਼ਿਆਦਾ ਲੰਬਾ ਭਾਸ਼ਣ ਦੇਣ ਨਹੀਂ ਆਇਆ। ਮੰਡੀ ਦੀ ਗੱਲ ਕੀਤੀ, ਅਸੀਂ ਤਿੰਨ ਭਾਗਾਂ 'ਚ ਵੰਡਿਆ। ਬਿਲਕੁਲ ਸਹੀ ਗੱਲ ਹੈ, ਪੰਜਾਬ ਦੀਆਂ ਸਾਰੀਆਂ ਮੰਡੀਆਂ ਲਗਭਗ ਸ਼ਹਿਰਾਂ ਦੇ ਵਿੱਚ ਆ ਗਈਆਂ। ਜਿਸ ਵੇਲੇ ਬਣਾਈਆਂ ਸੀ ਉਦੋਂ ਸ਼ਹਿਰਾਂ ਤੋਂ ਬਾਹਰ ਸੀ, ਹੁਣ ਉਹ ਸ਼ਹਿਰਾਂ ਦੇ ਵਿੱਚ ਆ ਗਈਆਂ, ਆਬਾਦੀ 'ਚ ਆ ਗਈਆਂ। ਖਾਸ ਤੌਰ ਤੇ ਛੋਟੇ ਕਸਬਿਆਂ ਦੀਆਂ ਮੰਡੀਆਂ ਜਿੱਥੇ ਬਾਥਰੂਮ ਹੈ ਨਹੀਂ, ਖਾਸ ਤੌਰ ਤੇ ਲੇਡੀਜ਼, ਭਾਵੇਂ ਉਹ ਗਰੀਬ ਜਿਹੜੇ ਝਾਰ ਖਰੀਦਦੇ ਹੈ ਜਾਂ ਲੇਬਰ ਹੈ, ਉਹਨਾਂ ਦੀਆਂ ਲੇਡੀਜ਼, ਉਹਨਾਂ ਨੂੰ ਬਾਥਰੂਮ ਜਾਣ ਵੇਲੇ ਬਹੁਤ ਦਿੱਕਤ ਆਉਂਦੀ ਹੈ। ਸੋ ਅਸੀਂ ਆਉਣ ਵਾਲੇ ਦਿਨਾਂ 'ਚ ਅਸੀਂ ਬੱਸ ਸਟੈਂਡ ਤੇ ਮੰਡੀਆਂ, ਇਹ ਦੋ ਤਾਂ ਜਮੀ ਸ਼ਹਿਰਾਂ ਦੇ ਵਿੱਚ ਆ ਗਈਆਂ। ਹੁਣ ਇਹਨਾਂ ਦਾ ਕੋਈ ਹੱਲ ਕਰਨਾ ਪਊਗਾ। ਬੱਸ ਸਟੈਂਡ ਬਾਹਰ ਕੱਢੋਗੇ ਤਾਂ ਉਹਦੇ ਨਾਲ ਕੀ ਹੋਊਗਾ? ਜਿਹੜੇ ਬੱਸ ਸਟੈਂਡ ਦੇ ਆਲੇ ਦੁਆਲੇ ਦਾ ਵਪਾਰ ਹੈ ਉਹ ਮਰਦਾ ਹੈ। ਤਾਂ ਉਹਦੇ ਵੀ ਤਰੀਕੇ ਦੋ ਤਿੰਨ ਕੱਢਣ ਲੱਗੇ ਹੋਏ ਹਾਂ ਅਸੀਂ ਕਿ ਉਹਨਾਂ ਦਾ ਵਪਾਰ ਵੀ ਬਚੇ, ਟ੍ਰੈਫਿਕ ਜਿਹੜੀ ਹੈ ਉਹ ਵੀ ਬਾਹਰ ਨਿਕਲ ਜੇ ਤੇ ਸ਼ਾਨਦਾਰ ਲੇਟੈਸਟ ਮੰਡੀਆਂ ਤੇ ਲੇਟੈਸਟ ਬੱਸ ਸਟੈਂਡ ਬਣ ਜਾਣ। ਮੈਂ ਮੋਗੇ ਕੋਈ ਪਹਿਲੀ ਵਾਰ ਨਹੀਂ ਆਇਆ। ਜਦੋਂ ਤੋਂ ਤੁਸੀਂ ਮੈਨੂੰ ਪਿਆਰ ਦਿੱਤਾ, ਜਦੋਂ ਕੋਈ ਨਵਾਂ ਵੱਡੀ ਰੈਲੀ ਜਾਂ ਕੋਈ ਵੱਡਾ ਫੰਕਸ਼ਨ ਕਰਨਾ ਹੋਵੇ ਤਾਂ ਅਸੀਂ ਮੋਗਾ, ਵਾਘਾ ਜਾਂ ਆਹ ਜਿਹੜਾ ਇਲਾਕਾ ਹੈ ਇਹਨੂੰ ਚੁਣਦੇ ਹਾਂ ਕਿਉਂਕਿ ਸੈਂਟਰ ਹੈ ਪੰਜਾਬ ਦਾ।
ਸੋ ਮੋਗੇ ਦੇ ਵਿੱਚ ਜਿਹੜੀ ਇੰਡਸਟਰੀ ਹੈ, ਅੱਜ ਜਗਰਾਉਂ ਤੋਂ ਵੀ ਆਏ ਹੋਣਗੇ, ਅੱਜ ਧਰਮਕੋਟ ਜ਼ੀਰੇ ਤੋਂ ਵੀ ਆਏ ਹੋਣਗੇ, ਕੋਟ ਈਸੇ ਖਾਨ ਤੋਂ ਵੀ ਆਏ ਹੋਣਗੇ, ਅੱਜ ਇੱਥੇ ਬਾਘੇ ਪੁਰਾਣੇ ਤੋਂ ਵੀ ਆਏ ਹੋਣਗੇ, ਮੁੱਦਕੀ ਤੋਂ ਆਏ ਹੋਣੇ, ਕੋਟਕਪੂਰੇ ਤੋਂ ਆਏ ਹੋਣਗੇ, ਸਮਾਲਸਰ ਤੋਂ ਆਏ ਹੋਣਗੇ, ਨਿਹਾਲ ਸਿੰਘ ਵਾਲੇ ਤੋਂ ਆਏ ਹੋਣਗੇ, ਛੋਟੇ ਛੋਟੇ ਸ਼ਹਿਰਾਂ ਕਸਬਿਆਂ ਤੋਂ ਆਪਣੇ ਲੋਕ ਆਏ ਹੋਏ। ਉਮੀਦ ਇਹੀ ਹੈ ਕਿ ਜੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਸਾਨੂੰ ਮਾਹੌਲ, ਵਪਾਰੀ ਮਾਹੌਲ ਚਾਹੁੰਦਾ, ਬਸ ਸਾਨੂੰ ਮਾਹੌਲ ਦੇ ਦਿਓ ਜੀ ਕੰਮ ਕਰਨ ਦਾ। ਕੋਈ ਛਾਪੇ ਨਾ ਸਾਡੇ ਤੇ ਪੈਣ, ਕੋਈ ਇੰਸਪੈਕਟਰ ਆ ਕੇ ਤੰਗ ਨਾ ਕਰੇ, ਸਾਨੂੰ ਬਾਰ-ਬਾਰ ਦਫ਼ਤਰਾਂ 'ਚ ਬੁਲਾ ਕੇ ਖੱਜਲ ਖੁਆਰੀਆਂ ਨਾ ਹੋਣ। ਇਹੀ ਮੰਗ ਹੈ ਔਰ ਹਰ ਵਰਗ ਦੀ ਇਹੀ ਮੰਗ ਹੈ। ਤਾਂ ਅਸੀਂ ਉਹਦਾ ਹੱਲ ਕੱਢਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੇ ਦੁਆਰ, ਤੁਹਾਡੇ ਕੋਲੇ ਆਉਣਗੇ ਉਹ। ਤੁਹਾਨੂੰ ਚੰਡੀਗੜ੍ਹ ਜਾਣਾ, ਹਰ ਵਰਗ ਨੂੰ ਮੈਂ ਚਾਹੁੰਦਾ ਚੰਡੀਗੜ੍ਹ ਜਾਣ ਦਾ ਜਿਹੜਾ ਸਿਆਪਾ ਹੀ ਕਹੂੰਗਾ ਮੈਂ, ਉਹਦਾ ਫਾਹਾ ਵੱਢਿਆ ਜਾਵੇ, ਕਿਉਂਕਿ ਚੰਡੀਗੜ੍ਹ ਜਾਣ ਦਾ ਮਤਲਬ ਹੈ ਘੱਟੋ ਘੱਟ 8-10 ਹਜ਼ਾਰ, ਖਾਣ ਪੀਣ ਤੋਂ ਲੈ ਕੇ ਗੱਡੀਆਂ ਦਾ ਖਰਚੇ ਤੋਂ ਲੈ ਕੇ। ਜੇ ਅੱਗੇ ਮਿਲ ਗਿਆ ਅਫਸਰ ਤਾਂ, ਜੇ ਨਾ ਮਿਲਿਆ ਫਿਰ ਵੱਧ ਗਿਆ ਹੋਰ। ਉਹੀ ਕੰਮ ਪਿੰਡਾਂ ਚੋਂ, ਅੱਜ ਕੱਲ ਕੰਪਿਊਟਰ ਨਾਲ ਸਾਰੀ ਦੁਨੀਆ ਚੱਲਦੀ ਹੈ। ਕੈਨੇਡਾ ਅਮਰੀਕਾ ਬੈਠੇ ਟਰੱਕਿੰਗ ਦਾ ਬਿਜ਼ਨਸ ਮੋਹਾਲੀ ਕਰ ਰਹੇ ਨੇ, ਮੋਹਾਲੀ ਉਹਨਾਂ ਦੀਆਂ ਡਿਸਪੈਚਿੰਗ ਦੀਆਂ ਉਹਨਾਂ ਦੇ ਉਹਨੇ ਕਾਲ ਸੈਂਟਰ। ਉਧਰ ਅਮਰੀਕਾ ਕੈਨੇਡਾ ਦੇ ਵਿੱਚ ਜਿਹੜੀਆਂ 1-800 ਵਾਲੇ ਫ੍ਰੀ ਨੰਬਰ ਨੇ, ਜਿਹੜੇ ਟੋਲ ਫ੍ਰੀ ਨੰਬਰ, ਉਹ ਉੱਥੋਂ ਡਾਇਲ ਕਰਦੇ ਨੇ, ਘੰਟੀਆਂ ਗੁੜਗਾਉਂ, ਪੂਨੇ, ਬੰਗਲੌਰ, ਹੈਦਰਾਬਾਦ ਵੱਜਦੀਆਂ ਨੇ। ਅੱਜ ਕੱਲ੍ਹ ਤਾਂ ਦੁਨੀਆ ਐ ਚੱਲਣ ਲੱਗ ਗਈ, ਫਿਰ ਅਸੀਂ ਕਾਹਦੇ ਵਾਸਤੇ ਤੁਹਾਨੂੰ ਚੰਡੀਗੜ੍ਹ ਬੁਲਾ ਬੁਲਾ ਕੇ ਖੱਜਲ ਖੁਆਰੀਆਂ ਕਰੀਏ? ਅੱਛਾ, ਜਦੋਂ ਅਸੀਂ ਵੋਟਾਂ ਮੰਗਣ ਆਉਂਦੇ, ਉਹ ਤਾਂ ਘਰ ਘਰ ਆਉਂਦੇ ਆ, ਉਹ ਤਾਂ ਚਾਰ ਘਰ ਜੇ ਖੇਤਾਂ 'ਚ ਵੀ ਨੇ ਨਾ, ਉੱਥੇ ਵੀ ਜਾਂਦੇ ਆ, ਖਿਆਲ ਰੱਖਿਓ ਜੀ। ਤੇ ਜਦੋਂ ਜਿੱਤ ਜਾਂਦੇ ਉਦੋਂ ਕਹਿੰਦੇ ਚੰਡੀਗੜ੍ਹ ਆ ਜੀ। ਕੀ ਗੱਲ ਵੀ ਸਰਕਾਰ ਬਣਨ ਤੋਂ ਬਾਅਦ ਨਹੀਂ ਆ ਸਕਦੇ ਉਹਨਾਂ ਘਰਾਂ 'ਚ? ਇਹ ਜਿਹੜਾ ਵਾਅਦਾ ਮੈਂ ਪਹਿਲੇ ਦਿਨ ਹੀ ਕੀਤਾ ਸੀ ਕਿ ਹੁਣ ਸਰਕਾਰ ਜਿਹੜੀ ਹੈ, ਜਦੋਂ 92 ਆ ਗਈ ਨਾ, ਜਿਉਂ-ਜਿਉਂ ਸੀਟਾਂ ਵਧੀ ਜਾਂਦੀਆਂ ਸੀ 60 ਤੋਂ, ਤਿਉਂ-ਤਿਉਂ ਮੇਰੀਆਂ ਅੱਖਾਂ 'ਚ ਵੀ ਖੁਸ਼ੀ ਦੇ ਅੱਥਰੂ ਵੀ ਵਧੀ ਜਾਂਦੇ ਸੀ ਕਿ ਇੰਨੀ ਜ਼ਿੰਮੇਵਾਰੀ ਦੇ ਰਹੇ ਲੋਕ, ਤੇ ਨਾਲ ਨਾਲ ਮੇਰੀ ਜ਼ਿੰਮੇਵਾਰੀ ਵੀ ਵਧ ਰਹੀ ਸੀ ਕਿ ਹੁਣ ਇਹ ਉਮੀਦਾਂ ਤੇ ਪੂਰੇ ਵੀ ਉਤਰਨਾ ਪੈਣਾ ਹੈ। ਤਾਂ ਮੈਂ ਪਹਿਲੇ ਦਿਨ ਹੀ ਕਿਹਾ ਸੀ ਕਿ ਪੰਜਾਬ ਦੀ ਸਰਕਾਰ ਹੁਣ ਪਿੰਡਾਂ ਚੋਂ, ਕਸਬਿਆਂ ਚੋਂ, ਸੱਥਾਂ ਚੋਂ, ਸ਼ਹਿਰਾਂ ਚੋਂ, ਚੌਂਕਾਂ ਚੋਂ ਚੱਲੂਗੀ। ਉਹ ਮੈਂ ਵਾਅਦਾ ਪੂਰਾ ਕਰਕੇ ਤੁਹਾਡੇ ਸਾਹਮਣੇ ਖੜਾ।
ਮੈਂ ਕਿਹਾ ਸੀ ਬਾਹਰਲੇ ਮੁਲਕਾਂ ਚੋਂ ਕੰਮ ਕਰਨ ਇੱਧਰ ਆਉਣਗੇ,
ਉਦੋਂ ਮਜ਼ਾਕ ਸਮਝਦੇ ਸੀ ਇਹਨੂੰ। ਹੋ ਗਈ ਨਾ ਰਿਵਰਸ ਮਾਈਗ੍ਰੇਸ਼ਨ ਸ਼ੁਰੂ, ਲੱਗ ਗਏ ਨਾ ਹੁਣ ਇੱਥੇ। ਹੁਣ
ਹਰ ਰੋਜ਼ ਮੇਰੇ ਕੋਲ NRI ਦੇ ਫੋਨ ਆਉਂਦੇ ਨੇ,
ਅਸੀਂ ਇੱਥੇ ਆਉਣਾ ਜੀ ਵਾਪਸ।
ਹਰ ਰੋਜ਼ ਮੇਰੇ ਕੋਲ NRI ਦੇ ਮੈਸੇਜ ਆਉਂਦੇ ਨੇ ਕਿ ਜੀ ਇੱਕ NRI ਹੈ, ਉਹ ਆਪਣਾ ਘਰ, ਫਰਨਿਸ਼ਡ ਘਰ
ਆਮ ਆਦਮੀ ਕਲੀਨਿਕ ਬਣਾਉਣ ਵਾਸਤੇ, ਅੱਜ ਹੀ ਆਇਆ ਮੈਨੂੰ ਮੈਸੇਜ, ਆਮ ਆਦਮੀ ਕਲੀਨਿਕ ਬਣਾਉਣ ਵਾਸਤੇ ਡੋਨੇਟ ਕਰਨਾ ਚਾਹੁੰਦਾ ਪੰਜਾਬ 'ਚ ਜਿੱਥੇ ਵੀ ਮਰਜ਼ੀ ਉਹਨਾਂ ਨੂੰ ਤੁਸੀਂ ਮਿਲ ਲਓ ਫੰਕਸ਼ਨ ਤੇ, ਉਹਨੇ ਚਾਬੀਆਂ ਦੇਣੀਆਂ ਨੇ ਜੀ, ਤੇ ਉੱਥੇ ਆਮ ਆਦਮੀ ਕਲੀਨਿਕ ਖੋਲ ਦਿਓ। ਅਗਲੇ ਕੁਝ ਦਿਨਾਂ ਤੱਕ ਉਹਨੇ ਚਲੇ ਜਾਣਾ। ਮੈਂ ਕਿਹਾ ਵੀ ਕੱਲ ਨੂੰ ਬੁਲਾ ਲੈਂਦੇ ਆਪਾਂ, ਕਿਉਂਕਿ ਬਹੁਤ ਸਾਰੇ ਲੋਕ ਪਏ ਆ ਜੀ ਪੰਜਾਬੀ
ਜਿਹੜੇ ਪੂਰੀ ਦੁਨੀਆ ਜਾ ਕੇ ਕਾਮਯਾਬ ਹੋ ਗਏ, ਪਰ ਇੱਕੋ ਹੀ ਤਮੰਨਾ ਰਹਿ ਗਈ
ਕਿ ਆਪਦੇ ਪੇਕਿਆਂ ਵਾਸਤੇ ਕੁਝ ਕਰੀਏ, ਪੰਜਾਬ ਵਾਸਤੇ ਕੁਝ ਕਰ ਦਈਏ, ਆਪਦੇ ਪਿੰਡ ਵਾਸਤੇ ਕੁਝ ਕਰ ਦਈਏ। ਤੁਹਾਡੇ ਆਲੇ ਦੁਆਲੇ ਪਿੰਡ ਚੱਕਰ ਹੈ, ਚੂੜ ਚੱਕ ਹੈ, ਇਹ ਪਿੰਡ ਜਿਹੜੇ ਕਿਵੇਂ NRIs ਨੇ ਅਡਾਪਟ ਕੀਤੇ ਹੋਏ ਨੇ, ਉੱਥੇ ਕਿੰਨਾ ਕੁਝ ਬਣ ਰਿਹਾ ਹੈ, ਤਾਂ ਸਰਕਾਰ ਵੀ ਹੈਲਪ ਕਰਦੀ ਹੈ ਨਾਲ ਕਿ ਚਲੋ ਤੁਸੀਂ ਚੁਆਨੀ ਪਾਉਂਗੇ, ਅਸੀਂ 75 ਪੈਸੇ ਪਾ ਦਾਂਗੇ, ਚਲੋ ਮਿਲ ਕੇ ਕਰੀਏ ਪੰਜਾਬ ਨੂੰ ਠੀਕ।
ਕਿਉਂ ਅਸੀਂ ਵੀਜ਼ੇ ਲੈ ਲੈ ਕੇ ਬਾਹਰਲੇ ਮੁਲਕਾਂ ਨੂੰ ਜਾਈ ਜਾਈਏ? ਨਾ ਸਾਡਾ ਮੌਸਮ ਉਹਨਾਂ ਨਾਲ ਮਿਲੇ, ਨਾ ਸਾਡੀ ਭਾਸ਼ਾ ਉਹਨਾਂ ਨਾਲ ਮਿਲੇ, ਨਾ ਕਲਚਰ ਉਹਨਾਂ ਨਾਲ ਮਿਲੇ।
ਕਿਉਂ ਭੱਜੀ ਜਾਂਦੇ ਅਸੀਂ? ਮਜਬੂਰੀ ਕਰਕੇ।
ਸਿਸਟਮ ਇੰਨਾ ਵਿਗਾੜਤਾ ਸੀ ਇਹਨਾਂ ਲੋਕਾਂ ਨੇ ਕਿ ਸਾਨੂੰ ਭੱਜਣ ਲਈ ਮਜਬੂਰ ਕਰਤਾ। ਸਿਸਟਮ ਤੋਂ ਦੁਖੀ ਹੋ ਕੇ ਜਾ ਰਹੇ ਹਾਂ। ਕੋਈ ਸ਼ੌਂਕ ਨਹੀਂ ਕਿਸੇ ਨੂੰ ਸੱਤ ਸਮੁੰਦਰੋਂ ਪਾਰ ਜਾਣ ਦਾ। ਸਰੀਰ ਚਲੇ ਗਏ ਪਰ ਮਨ ਇੱਥੇ ਹੀ ਹੈ। ਆਉਂਦੇ ਨੇ ਫਿਰ ਹਰੇਕ ਸਾਲ ਉਹ ਦੀਵਾਲੀਆਂ, ਦੁਸਹਿਰੇ, ਲੋਹੜੀਆਂ ਮਨਾਉਣ
ਤਾਂ ਇੱਥੇ ਹੀ ਆਉਂਦੇ ਨੇ ਨਾ। ਕਿਉਂ ਜਾਈਏ ਅਸੀਂ ਜਦੋਂ ਪਰਮਾਤਮਾ ਨੇ ਇੰਨਾ ਕੁਝ ਦਿੱਤਾ ਹੋਇਆ ਸਾਨੂੰ? 150 ਮਣ ਦਾਣੇ ਇੱਕ ਸਾਲ 'ਚ ਪੈਦਾ ਕਰਨ ਵਾਲੀ ਧਰਤੀ ਹੈ ਸਾਡੇ ਕੋਲੇ, ਮਿਹਨਤੀ ਕੌਮ ਹੈ ਸਾਡੇ ਕੋਲੇ,
ਗੁਰੂਆਂ ਦੀ
ਚਰਨ ਛੋਹ ਪ੍ਰਾਪਤ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਦੇਵੀ ਦੇਵਤਿਆਂ ਦੀ ਧਰਤੀ ਹੈ, ਅਸੀਂ ਚੱਕ ਕੇ ਭੱਜੀ ਜਾਂਦੇ ਉਧਰ ਨੂੰ। ਸਿਸਟਮ, ਨੈਗੇਟਿਵਿਟੀ।
ਇਦੋਂ ਪਹਿਲਾਂ ਵਾਲੇ ਸਰਕਾਰਾਂ ਨੇ ਨੈਗੇਟਿਵਿਟੀ ਫੈਲਾਈ ਹੈ।
ਖਜ਼ਾਨਾ ਖਾਲੀ ਹੈ ਜੀ।
ਦੱਸੋ ਫਿਰ ਮੰਤਰੀ ਕਾਹਦਾ ਬਣਿਆ ਫਿਰਦਾ ਫਿਰ ਤੂੰ, ਜੇ ਖਜ਼ਾਨਾ ਹੀ ਖਾਲੀ ਹੈ?
2 ਸਾਲ ਹੋਣ ਵਾਲੇ ਨੇ 16 ਮਾਰਚ ਨੂੰ, 2 ਸਾਲ ਹੋ ਜਾਣਗੇ ਆਪਣੀ ਸਰਕਾਰ ਨੂੰ। ਇੱਕ ਵਾਰ ਵੀ ਮੇਰੇ ਮੂੰਹੋਂ ਸੁਣਿਆ ਕਿ ਖਜ਼ਾਨਾ ਖਾਲੀ ਹੈ? ਜਿਹੜੇ ਕੰਮ ਵਾਸਤੇ ਕਹਿੰਦੇ ਹੋ ਪੈਸੇ ਦਿੰਦੇ ਹੋ, ਖਜ਼ਾਨਾ ਨਹੀਂ ਖਾਲੀ ਹੁੰਦਾ, ਨੀਅਤ ਖਾਲੀ ਹੁੰਦੀ ਹੈ। ਉਹਨਾਂ ਦੇ ਨੀਤਾਂ ਖਾਲੀ ਸੀਗੀਆਂ।
ਅਸੀਂ ਉਸੇ ਰੈਵਨਿਊ ਨੂੰ ਖਜ਼ਾਨੇ 'ਚ ਲੈ ਕੇ ਆ ਰਹੇ ਹਾਂ। ਲੀਕੇਜ ਬੰਦ ਕਰਤੀ,
ਹੁਣ ਖਜ਼ਾਨਾ ਭਰ ਰਿਹਾ ਹੈ।
ਜਦੋਂ ਖਜ਼ਾਨਾ ਭਰਦਾ ਤਾਂ ਮੂੰਹ ਤੁਹਾਡੇ ਵੱਲ ਨੂੰ।
ਖਜ਼ਾਨੇ ਦਾ
ਸੁਣਿਆ ਸੀ ਕਦੇ ਕਿ ਸਰਕਾਰ ਕੋਈ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਸਕਦੀ ਹੈ? ਸਰਕਾਰ ਵੇਚਣਾ ਤਾਂ ਦੇਖਿਆ ਸੀ ਅੱਗੇ, ਆਪਦੇ ਵਾਲਾ ਵੇਚਤਾ ਭਾਈ ਘਾਟਾ ਦਿਖਾ ਕੇ।
ਖਰੀਦਿਆ ਸੀ।
42,992 ਸਰਕਾਰੀ ਨੌਕਰੀਆਂ ਦੇ ਕੇ
ਮੋਗੇ ਵਾਲੇ, ਤੁਹਾਡੇ ਸਾਹਮਣੇ ਖੜਾ ਮੈਂ, 42,992 ਮੁੰਡੇ ਕੁੜੀਆਂ ਨੂੰ।
ਔਰ ਮੈਰਿਟ ਦੇ ਬੇਸ ਤੇ ਇੱਕ ਬੰਦਾ ਕਹਿ ਦੇ
ਕਿ ਪੈਸੇ ਲੱਗੇ ਸੀ, ਇੱਕ ਬੰਦਾ ਕਹਿ ਦੇ।
1 ਰੁਪਈਆ ਵੀ ਲੱਗਿਆ ਸੀ, ਮੈਂ ਚਾਹ ਪਿਆਈ ਸੀ ਕਿਸੇ ਨੂੰ।
ਨਾ।
ਕਈ ਤਾਂ ਇਹੋ ਜਿਹੇ ਵੀ ਮਿਲੇ ਮੈਨੂੰ, ਕਹਿੰਦੇ ਕੈਨੇਡਾ ਜਾਣ ਦਾ ਪ੍ਰਬੰਧ ਹੋ ਗਿਆ ਸੀ, ਬਾਪੂ ਨੇ 30-35 ਲੱਖ ਦਾ ਕਰਜ਼ਾ ਵੀ ਲੈ ਲਿਆ ਸੀ, ਬਸ ਤਿਆਰੀ ਸੀ,
ਅਚਾਨਕ ਘਰੇ ਚਿੱਠੀ ਆ ਗਈ ਕਿ ਆ ਜਾ ਭਾਈ, ਤੈਨੂੰ ਐਸਡੀਓ ਲਾਤਾ, ਤੇਰਾ ਪੇਪਰ ਕਲੀਅਰ ਹੋ ਗਿਆ, ਤਾਂ ਮੈਰਿਟ ਤੇ ਅੱਜ ਐਸਡੀਓ ਲੱਗ ਗਿਆ।
ਬਿਜਲੀ ਬੋਰਡ ਦੀ
ਉਹ ਕਹਿੰਦਾ ਜੀ ਕੈਨੇਡਾ ਜਾਣਾ ਕੈਂਸਲ, 35 ਲੱਖ ਰੁਪਈਆ ਵੀ ਬਚ ਗਿਆ, ਨਾਲੇ ਇੱਥੇ ਪਰਿਵਾਰ ਚ ਰਵਾਂਗੇ।
ਇੱਕ ਹੁਣੇ ਮੁੰਡਾ ਕੋਈ ਆਇਆ, ਮੈਨੂੰ ਮਿਲਿਆ 4-5 ਦਿਨ ਪਹਿਲਾਂ, ਉਹ ਆ ਗਿਆ ਕੈਨੇਡਾ ਤੋਂ,
ਟੋਰਾਂਟੋ ਤੋਂ ਆਇਆ, 3-4 ਮਹੀਨੇ ਕਹਿੰਦਾ ਮੈਨੂੰ ਹੋ ਗਏ ਜੀ ਆਏ। ਮੈਂ ਕਿਹਾ ਵੀ ਕਿਵੇਂ ਹੈ? ਕਹਿੰਦਾ ਜੀ ਮੈਂ ਇੱਥੇ ਕੰਮ ਸ਼ੁਰੂ ਕਰ ਲਿਆ। ਮੈਂ ਕਿਵੇਂ ਲੱਗ ਰਿਹਾ? ਉਹਨੇ ਗੱਲ ਬੜੀ ਵਧੀਆ, ਬੜੀ ਟੱਚਿੰਗ ਗੱਲ ਕਹੀ।
ਉਹ ਕਹਿੰਦਾ ਜੀ ਮੈਂ ਕੈਨੇਡਾ ਦੀ ਕਮਾਈ ਨਾਲੋਂ
ਕੁਛ ਹਜ਼ਾਰ, ਕੁਛ ਥੋੜੇ ਜਿਹੇ,
ਕੁਛ ਹਜ਼ਾਰ ਰੁਪਏ ਕੈਨੇਡਾ 'ਚ ਮਹੀਨੇ ਜਿੰਨੇ ਮੈਂ ਕਮਾਉਂਦਾ ਸੀ
ਉਹਦੇ ਨਾਲੋਂ ਕੁਛ ਹਜ਼ਾਰ ਰੁਪਏ ਘੱਟ ਕਮਾਉਣਾ, ਪਰ ਮੈਂ ਫਾਇਦੇ 'ਚ ਹਾਂ। ਮੈਂ ਫਾਇਦਾ ਕੀ ਹੈ? ਕਹਿੰਦਾ ਜਿਹੜੀ ਸ਼ਾਮ ਨੂੰ ਬੇਬੇ ਬਾਪੂ ਨਾਲ ਬਹਿ ਕੇ ਰੋਟੀ ਖਾਣਾ ਨਾ, ਤਾਂ ਜਿਹੜਾ ਐਤਵਾਰ ਨੂੰ ਭੂਆ ਕੋਲੇ ਜਾ ਕੇ ਜਾਂ ਮਾਮੇ ਮਾਮੀਆਂ ਕੋਲੇ ਜਾ ਕੇ ਸਿਰ ਪਸਰਾਉਣਾ, ਉਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ ਜੀ। ਇਸ ਗੱਲ ਨੂੰ ਤਾਂ ਤਰਸੇ ਪਏ ਸੀ। ਕਹਿੰਦਾ ਜੀ ਉੱਥੇ ਮਸ਼ੀਨਾਂ ਵਾਂਗੂ ਬੰਦੇ ਤੁਰੇ ਫਿਰਦੇ ਆ, ਇੱਧਰ ਨੂੰ ਲੰਘ ਗਿਆ ਕੋਈ, ਇੱਧਰ ਨੂੰ ਲੰਘ ਗਿਆ। ਸੋ ਆਪਦੇ ਨਵੇਂ ਕੰਮ ਕਰੋ, ਨੌਕਰੀਆਂ ਵੰਡਣ ਵਾਲੇ ਨਹੀਂ। ਆਪਾਂ ਨੇ
ਹੁਣ ਤੱਕ ਕਿਹੜਾ ਸਿਸਟਮ ਕ੍ਰੀਏਟ ਕੀਤਾ ਜਿਹੜਾ ਨੌਕਰੀਆਂ ਵੰਡਣ ਵਾਲਾ ਨਹੀਂ ਸੀ, ਨੌਕਰੀਆਂ ਮੰਗਣ ਵਾਲਾ ਸੀ। ਮੈਂ ਚਾਹੁੰਦਾ ਮੇਰੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ
ਜੌਬ ਸੀਕਰਸ ਨਾ ਬਣਨ, ਜੌਬ ਪ੍ਰੋਵਾਈਡਰਸ ਬਣਨ।
ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ
ਵੰਡਣ ਵਾਲੇ ਬਣਨ।
ਕੰਮ ਸ਼ੁਰੂ ਕਰੋ। ਅਸੀਂ ਸਕੂਲਾਂ ਤੋਂ ਸ਼ੁਰੂ ਕਰਤਾ। ਸਕੂਲਾਂ 'ਚ ਅਸੀਂ ਬਿਜ਼ਨਸ ਬਲਾਸਟਰ ਦੇ ਤੌਰ ਤੇ ਬੱਚਿਆਂ ਨੂੰ 3-3 ਹਜ਼ਾਰ ਰੁਪਏ ਦੇ ਦਿੰਦੇ ਹਾਂ। ਚਾਰ ਪੰਜ ਬੱਚੇ ਇਕੱਠੇ ਹੋ ਕੇ 15,000 ਰੁਪਏ ਨਾਲ ਕੋਈ ਆਪਣਾ ਦਿਮਾਗ ਲੜਾ ਕੇ ਕੋਈ ਨਵੀਂ ਖੋਜ ਕਰਦੇ ਨੇ।
ਵੱਡੀਆਂ ਕੰਪਨੀਆਂ ਨਾਲ ਅਸੀਂ ਉਹਨਾਂ ਦੇ ਲੱਖ ਲੱਖ ਦੇ, 1.5 ਲੱਖ ਦੇ ਐਗਰੀਮੈਂਟ ਕਰਾ ਦਿੰਦੇ ਹਾਂ। ਇਹ ਬੱਚਿਆਂ ਨੂੰ ਹੁਣੇ ਤੋਂ ਮਿਲ ਰਿਹਾ ਕਿ ਅਸੀਂ ਬਿਜ਼ਨਸ ਕਰਨਾ, ਕੰਮ ਕਰਨਾ।
ਸਕੂਲ ਬਣ ਰਹੇ ਨੇ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। 829 ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਹੋ ਗਏ ਜੀ। 1.25 ਕਰੋੜ ਦੇ ਨੇੜੇ ਤੇੜੇ ਬੰਦਾ ਉੱਥੇ ਆ ਕੇ ਦਵਾਈ ਲੈ ਕੇ ਜਾ ਚੁੱਕਿਆ ਵਾਪਸ। ਵੱਡੇ ਹਸਪਤਾਲਾਂ 'ਚ ਲਾਈਨਾਂ 'ਚ ਨਹੀਂ ਲੱਗਣਾ ਪਿਆ। 26 ਜਨਵਰੀ ਤੋਂ ਆਰਡਰ ਕਰਤੇ ਸਾਰੇ ਪੰਜਾਬ ਦੇ, ਚਾਹੇ ਤਹਿਸੀਲ ਦਾ ਹਸਪਤਾਲ ਹੈ, ਚਾਹੇ ਸਬ ਤਹਿਸੀਲ ਦਾ ਹਸਪਤਾਲ ਹੈ, ਚਾਹੇ ਜ਼ਿਲ੍ਹੇ ਦਾ ਹਸਪਤਾਲ ਹੈ, ਸਾਰੀਆਂ ਦਵਾਈਆਂ ਜੋ ਹਸਪਤਾਲ ਨੇ ਉਹਦੇ ਅੰਦਰੋਂ ਮਿਲਣਗੀਆਂ। ਔਰ ਐਸਐਮਓ ਤੇ ਸੀਐਮਓ ਨੂੰ ਸਖਤ ਆਰਡਰ ਕਰਤੇ ਕਿ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖਣੀ। ਜੇ ਕੋਈ ਇਹੋ ਜਿਹੀ ਦਵਾਈ ਜਿਹੜੀ ਅੰਦਰ ਹੈ ਨਹੀਂ ਸਟੋਰ 'ਚ, ਹਸਪਤਾਲ ਵਾਲੇ 'ਚ, ਬਾਹਰੋਂ ਮੰਗਾਉਣੀ ਹੀ ਪੈਣੀ ਹੈ,
ਉਹਦੇ ਵਾਸਤੇ ਡਾਕਟਰ ਖੁਦ ਜਾਊਗਾ ਲੈਣ, ਮਰੀਜ਼ ਨੂੰ ਨਹੀਂ ਭੇਜਿਆ ਜਾਊਗਾ ਜੀ ਬਾਹਰ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile 9855171082.